Punjab ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਠਾਨਕੋਟ ਤੋਂ ਦਿੱਲੀ ਜਾਣ ਵਾਲੀ ਪਹਿਲੀ ਫਲਾਈਟ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਹ ਫਲਾਈਟ ਹਫ਼ਤੇ ਵਿੱਚ 3 ਦਿਨ ਸੋਮਵਾਰ, ਮੰਗਲਵਾਰ ਤੇ ਵੀਰਵਾਰ ਚੱਲੇਗੀ। ਇਸ ਫਲਾਈਟ ਦੇ ਚੱਲਣ ਨਾਲ ਜਿੱਥੇ ਯਾਤਰੀਆਂ ਨੂੰ ਸੁਵਿਧਾ ਹੋਈ ਹੈ, ਉੱਥੇ ਹੀ ਭਾਜਪਾ ਤੇ ਕਾਂਗਰਸ ਦੇ ਨੁਮਾਇੰਦੇ ਵਿਕਾਸ ਦੀ ਇਸ ਰਾਹ ਤੇ ਆਪਣੇ ਆਪਣੇ ਨਾਮ ਦਾ ਢੋਲ ਵਜਾ ਰਹੇ ਹਨ। ਇਸ ਫਲਾਈਟ ਨੂੰ ਹਰੀ ਝੰਡੀ ਦੇਣ ਦੇ ਸਮਾਗਮ ਦੌਰਾਨ ਭਾਜਪਾ ਦੇ ਸ਼ਵੇਤ ਮਲਿਕ, ਵਿਜੇ ਸਾਂਪਲਾ ਅਤੇ ਹੋਰ ਕਈ ਆਗੂ ਮੌਜੂਦ ਰਹੇ। ਪੰਜਾਬ ਭਾਜਪਾ ਪ੍ਰਧਾਨ ਸ਼ਵੇਤ ਮਲਿਕ ਨੇ ਕਿਹਾ ਕਿ ਇਹ ਫਲਾਈਟ ਭਾਜਪਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ। ਮਲਿਕ ਨੇ ਪੰਜਾਬ ਸਰਕਾਰ ਤੇ ਸ਼ਬਦੀ ਹਮਲਾ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਨੇ ਆਪਣੇ ਸਵਾ ਸਾਲ ਦੌਰਾਨ ਕੁਝ ਵੀ ਨਹੀਂ ਕੀਤਾ।
मैं तो उनसे सिर्फ ये प्रश्न करता हूं कि ठीक है, आप मोदीमय होके मोदी जी के साथ नाचिए, हम आपका स्वागत करते हैं, पर साथ अपनी सरकार का भी ये विधायक कुछ लेखा जोखा दे दिया करें कि ये जो सवा साल हो गया है, अपनी सरकार से क्या लाए हैं। ये तो हर जगह केंद्रीय सरकार तो इस टाइम शानदार विकास कर रही है। पंजाब में जो डेवलपमेंट चल रही है, सारी डेवलपमेंट केंद्रीय सरकार की है।
ਉਧਰ ਪਠਾਨਕੋਟ ਤੋਂ ਕਾਂਗਰਸ ਵਿਧਾਇਕ ਅਮਿਤ ਵਿਜ ਨੇ ਭਾਜਪਾ ਦੀ ਬਿਆਨਬਾਜ਼ੀ ਨੂੰ ਨਕਾਰਦੇ ਹੋਏ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਠਾਨਕੋਟ ਵਿੱਚ ਵਿਕਾਸ ਦਾ ਪਹਿਲਾ ਸਤੰਭ ਸਥਾਪਿਤ ਕਰ ਦਿੱਤਾ ਹੈ। ਇਸ ਦੇ ਨਾਲ ਹੀ ਅਮਿਤ ਵਿਜ ਨੇ ਪਠਾਨਕੋਟ ਹਲਕੇ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਵੀ ਦਿੱਤੀ।
ਬੜਾ ਖੁਸ਼ੀ ਦਾ ਦਿਨ ਹੈ ਜੀ ਸਾਰੇ ਸ਼ਹਿਰ ਵਾਸਤੇ। ਸੀਐਮ ਸਾਹਿਬ ਆਪੇ ਆਏ, ਆ ਕੇ ਉਹਨਾਂ ਨੇ ਇਨੈਗੋਰੇਟ ਕੀਤੀ ਹੈ, ਫਲਾਈਟ ਰਿਸੀਵ ਕਰਕੇ ਗਏ ਨੇ ਤੇ ਮੈਨੂੰ ਲੱਗਦਾ ਕਿ ਇਹ ਇੱਕ ਪਹਿਲਾ ਸਟੋਨ ਹੈ ਜਿਹੜਾ ਉਹ ਰੱਖ ਕੇ ਗਏ ਨੇ ਗਰੋਥ ਦਾ ਪਠਾਨਕੋਟ ਵਾਸਤੇ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।
ਦੱਸਣਯੋਗ ਹੈ ਕਿ ਪਠਾਨਕੋਟ ਸਿਵਲ ਏਅਰਪੋਰਟ 2007 ਵਿੱਚ ਸ਼ੁਰੂ ਹੋਇਆ ਸੀ, ਪਰ ਕਈ ਕਾਰਨਾਂ ਕਰਕੇ ਇਹ ਏਅਰਪੋਰਟ ਕਾਫੀ ਸਮਾਂ ਬੰਦ ਰਿਹਾ। ਹੁਣ ਦੁਬਾਰਾ ਤੋਂ ਸ਼ੁਰੂ ਹੋਏ ਇਸ ਏਅਰਪੋਰਟ ਅਤੇ ਇਸ ਪਹਿਲੀ ਫਲਾਈਟ ਨਾਲ ਆਮ ਜਨਤਾ ਨੂੰ ਕਾਫੀ ਸੁਵਿਧਾ ਹੋਵੇਗੀ। ਯਾਤਰੀ ਤਕਰੀਬਨ 1 ਘੰਟੇ ਵਿੱਚ ਪਠਾਨਕੋਟ ਤੋਂ ਦਿੱਲੀ ਪਹੁੰਚ ਜਾਇਆ ਕਰਨਗੇ। Bureau report, Spokesman TV.